The Daily India News.
ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ। ਮੇਰੇ ਬਹੁਤ ਸਤਿਕਾਰਯੋਗ ਸਾਥੀਓ, ਜਿਸ ਤਰ੍ਹਾਂ ਕਿ ਵੈਲਫੇਅਰ ਬੋਰਡ ਦਾ ਮੁੱਦਾ ਜਿਹੜਾ ਵਾ, ਉਹ ਕਾਫੀ ਜਿਹੜਾ ਉਹ ਚੱਲ ਰਿਹਾ ਹੈ। ਮੈਂ ਉਹਦੇ ਬਾਬਤ ਤੁਹਾਡੇ ਨਾਲ ਇੱਕ ਵਾਰ ਹੋਰ ਗੱਲ ਸਾਂਝੀ ਕਰਨਾ ਚਾਹੁੰਦਾ ਕਿ ਉਨ- ਅਸੀਂ ਇਹ ਡਿਮਾਂਡ ਜਿਹੜੀ ਹੈ ਮੇਘ ਭਗਤ ਕਬੀਰਪੰਥੀ ਸਮਾਜ ਦੀ ਵੈਲਫੇਅਰ ਬੋਰਡ ਦੀ, ਆਪਾਂ ਡਿਮਾਂਡ ਕਿਉਂ ਕਰਨਾ ਚਾਹੁੰਦੇ ਆ? ਕਿਉਂਕਿ ਜਦੋਂ ਦਾ ਸਪੋਜ਼ ਐਸਸੀ ਕਮਿਸ਼ਨ ਬਣਿਆ, ਐਸਸੀ ਕਮਿਸ਼ਨ ਨੈਸ਼ਨਲ ਕਮਿਸ਼ਨ ਚਾਹੇ ਹੋਵੇ, ਚਾਹੇ ਉਹ ਐਸਸੀ ਕਮਿਸ਼ਨ ਪੰਜਾਬ, ਜਿਹੜਾ ਕਿ ਦੋ ਹਜ਼ਾਰ ਚਾਰ ਦੇ ਵਿੱਚ ਅ, ਹੋਂਦ ਵਿੱਚ ਆਇਆ ਗਿਆ ਹੈ, ਉਦੋਂ ਤੋਂ ਲੈ ਕੇ ਹੁਣ ਤੱਕ ਇੱਕੀ ਬਾਈ ਸਾਲ, ਉਹਨਾਂ ਨੂੰ ਇੱਕੀ ਸਾਲ ਦੇ ਕਰੀਬ ਹੋ ਗਏ ਹੈ, ਪਰ ਅਜੇ ਤੱਕ ਵੀ ਉਹਦੇ ਵਿੱਚ ਚੇਅਰਮੈਨੀ ਤੇ ਕੀ, ਇਸ ਸਮਾਜ ਨੂੰ ਚੇਅਰਮੈਨੀ ਤੇ ਕੀ, ਉਹਨਾਂ ਨੂੰ ਅਜੇ ਤੱਕ ਮੈਂਬਰ ਵੀ ਨਹੀਂ ਪਾਇਆ ਗਿਆ। ਔਰ ਇਹ ਨਵੇਂ ਇਹ ਨਵੀਂ ਸਰਕਾਰ ਜਿਹੜੀ ਆ, ਜਿਨ੍ਹਾਂ ਨੇ ਇਹ ਕੱਲ੍ਹ ਹੀ ਅ, ਬੋਰਡ ਵਿੱਚ ਤੇ ਮੈਂਬਰ ਬਣਾਏ ਆ, ਇਹ ਕਮਿਸ਼ਨ ਵਿੱਚ ਮੈਂਬਰ ਬਣਾਏ ਆ ਜਾਂ ਚੇਅਰਮੈਨ ਬਣਾਏ ਆ, ਉਹਨਾਂ ਵਿੱਚ ਵੀ ਕੋਈ ਇਸ ਸਮਾਜ ਦਾ ਮੈਂਬਰ ਤੱਕ ਵੀ ਨਹੀਂ ਪਾਇਆ ਗਿਆ। ਇਸ ਲਈ ਸਾਨੂੰ ਇਹ ਗੱਲ ਜਿਹੜੀ ਹੈ ਉਹ ਸਾਨੂੰ ਕਹਿਣੀ ਪਈ। ਮੈਂ ਕਿਸੇ ਪਾਰਟੀ ਦੇ ਹੱਕ 'ਚ ਨਹੀਂ ਜਾਂ ਕਿਸੇ ਪਾਰਟੀ ਦੇ ਅਗੇਂਸਟ ਨਹੀਂ ਬੋਲਣਾ ਚਾਹੁੰਦਾ। ਮੈਂ ਸਿਰਫ ਇੱਕ ਬੰਦਾ ਸਮਾਜ ਦਾ, ਜਿਹੜਾ ਸਮਾਜ ਦੇ ਵਿੱਚ ਬੰਦਾ ਸ- ਜਿਹੜਾ ਸਨਮਾਨ ਹੈ, ਮੈਂ ਉਸ ਸਨਮਾਨ ਦੀ ਗੱਲ ਕਰ ਰਿਹਾ, ਕਿਉਂਕਿ ਜੇ ਇਹਨਾਂ ਦਲਿਤ ਬੋਰਡ ਬਣਾਇਆ, ਪੈਂਤੀ ਕਾਸਟਾਂ ਉਹਦੇ ਵਿੱਚ ਜਿਹੜੀਆਂ ਉਹ ਸਪੋਜ਼ ਇਹਨਾਂ ਵਿੱਚ ਸਾਰਾ ਵਿੱਚ ਲੈ ਲਈਆਂ। ਅਸੀਂ ਕਿਸੇ ਵੀ, ਮੈਂ ਪਹਿਲਾਂ ਵੀ ਕਿਹਾ, ਮੈਂ ਹੁਣ ਵੀ ਕਹਿ ਰਿਹਾ, ਮੈਂ ਕਿਸੇ ਵੀ ਧਰਮ ਦੇ ਖਿਲਾਫ ਨਹੀਂ। ਹਰ ਧਰਮ ਨੂੰ ਉਹਦਾ ਬਣਦਾ ਜਿਹੜਾ ਮਾਨ ਸਤਿਕਾਰ ਮਿਲਣਾ ਚਾਹੀਦਾ, ਪਰ ਸਾਨੂੰ ਵੀ ਮਿਲਣਾ ਚਾਹੀਦਾ। ਇਹ ਸਾਡੀ ਡਿਮਾਂਡ ਹੈ। ਅਸੀਂ ਆਪਣੀ ਗੱਲ ਕਹਿਣ ਜੋ ਕਹਿ ਸਕਦੇ ਹਾਂ, ਆਪਾਂ ਗੱਲ ਕਰਨ ਦਾ ਸਾਨੂੰ ਅਧਿਕਾਰ ਹੈ ਕਿ ਅਸੀਂ ਆਪਣੀ ਗੱਲ ਕਹਿ ਸਕਦੇ ਹਾਂ, ਕਿਉਂਕਿ ਜਿਹੜਾ ਹੁਣ ਇਹ ਬੋਰਡ ਬਣੇ ਆ, ਜਿਹੜੇ ਬੋਰਡ ਬਣੇ ਹੋਏ ਆ, ਮੈਂ ਕਿਸੇ ਦੇ, ਮੈਂ ਪਹਿਲਾਂ ਵੀ ਕਿਹਾ, ਮੈਂ ਕਿਸੇ ਪਾਰਟੀ ਦੇ ਅਗੇਂਸਟ ਨਹੀਂ, ਲੇਕਿਨ ਜਿਹੜੇ ਬੀਸੀ ਸਮਾਜ ਹੈ, ਉਹਨਾਂ ਦੇ ਵਿੱਚ ਅਲੱਗ-ਅਲੱਗ ਜਿਹੜੇ ਧਰਮ ਨੇ, ਸਮੁਦਾਇ ਹੈ, ਉਹਨਾਂ ਦੇ ਅਗਰ ਬੋਰਡ ਬਣ ਸਕਦੇ ਆ, ਜਿਹੜਾ ਸਵਰਨ ਸਮਾਜ ਹੈ ਉਹਦੇ ਵਿੱਚ ਅਲੱਗ-ਅਲੱਗ ਬਣ ਸਕਦੇ ਆ, ਬ੍ਰਾਹਮਣ ਅਲੱਗ ਬਣ ਸਕਦੇ ਆ, ਅਗਰਵਾਲ ਅਲੱਗ ਬਣ ਸਕਦੇ ਆ, O B C ਜਿਹੜੇ ਅਦਰ ਕਾਸਟ ਹੈ, ਅਦਰ ਬੈਕਵਰਡ ਕਾਸਟ ਜਿਹੜੀਆਂ, ਉਹਨਾਂ ਵਿੱਚ ਜਿਹੜੇ ਨੇ ਅਲੱਗ-ਅਲੱਗ ਕਾਸਟਾਂ ਦੇ ਧਰਮ ਬਣ ਸਕਦੇ ਆ, ਤੇ ਐਸੀਆਂ ਵਿੱਚ ਅਲੱਗ ਕਿਉਂ ਨਹੀਂ ਬਣ ਸਕਦਾ? ਕਿਉਂਕਿ ਬੋਰਡ ਤਾਂ ਬਣਾਏ ਜਾਂਦੇ ਆ ਕਿ ਜਿਹੜਾ ਕੋਈ ਧਰਮ, ਕਿਉਂਕਿ ਜਿਹੜੀ ਸਰਕਾਰਾਂ ਦੇ ਕੰਮ ਹੁੰਦੇ ਆ ਕਿ ਜਿਹੜਾ ਵੀ ਕੋਈ ਸਮਾਜ ਦੇ ਵਿੱਚ ਬਰਾਬਰੀ ਨਹੀਂ ਹੋ ਰਿਹਾ, ਜਿਹੜਾ ਵੀ ਸਮੁਦਾਇ, ਉਹਨੂੰ ਬਰਾਬਰ ਦਾ ਲਿਆਉਣ ਵਾਸਤੇ ਉਹਨਾਂ ਦਾ ਬੋਰਡ ਜਾਂ ਉਹਨਾਂ ਨੂੰ ਅਧਿਕਾਰ ਜਿਹੜੇ ਉਹ ਦਿੱਤੇ ਜਾਂਦੇ ਆ। ਲੇਕਿਨ ਮੇਘ ਭਗਤ ਕਬੀਰਪੰਥੀ ਸਮਾਜ ਜਿਹੜਾ ਅਜੇ ਤੱਕ ਜਿਹੜਾ ਵਾ ਉਹ ਬਹੁਤ ਪਿਛੜਿਆ ਹੋਇਆ ਸਮਾਜ ਆ। ਇਸ ਲਈ ਇਹਨੂੰ ਬਰਾਬਰਤਾ ਲਿਆਉਣ ਵਾਸਤੇ ਜਿਹੜਾ ਵਾ ਉਹ ਅਸੀਂ ਇੱਕ ਬੋਰਡ ਬਣਾਉਣਾ ਦੀ ਮੰਗ ਕਰ ਰਹੇ ਹਾਂ ਸਰਕਾਰ ਸਰਕਾਰ ਤੋਂ, ਤਾਂ ਜੋ ਇੱਕ ਬੋਰਡ ਬਣੇ ਤੇ ਅਸੀਂ ਵੀ ਜਿਹੜਾ ਉਹ ਬਰਾਬਰ ਦਾ ਜਿਹੜਾ ਵਾ ਆਪਾਂ ਉਹ ਅ- ਅਧਿਕਾਰ ਲੈ ਪਾਈਏ। ਇਸ ਲਈ ਅਸੀਂ ਇਹ ਮੰਗ ਕਰ ਰਹੇ ਹਾਂ। ਔਰ ਮੇਰੀ ਬੇਨਤੀ ਹੈ ਸਾਰਿਆਂ ਨੂੰ, ਜਿੱਥੇ ਜਿੱਥੇ ਵੀ ਮੇਘ ਭਗਤ ਕਬੀਰ ਪੰਥ ਜਿਹੜਾ ਵਾ ਉਹ ਸਭ ਨੇ ਬੈਠਾ ਹੈ, ਚਾਹੇ ਉਹ ਗੁਰਦਾਸਪੁਰ ਹੈ, ਚਾਹੇ ਉਹ ਅੰਮ੍ਰਿਤਸਰ ਹੈ, ਚਾਹੇ ਬਟਾਲਾ ਹੈ ਜਾਂ ਅ, ਪਠਾਨਕੋਟ ਹੈ, ਲੁਧਿਆਣਾ ਹੈ, ਜਲੰਧਰ ਹੈ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਕਿ ਸਾਰੇ ਹੀ ਜਿਹੜੇ ਨੇ, ਜਿੰਨੇ ਜਿੰਨੇ ਸਮ- ਤੁਹਾਡੀਆਂ ਸੰਸਥਾਵਾਂ ਨੇ, ਉਹ ਸਾਰੇ ਹੀ ਆਪਣੇ ਮਾਨਯੋਗ ਡੀਸੀ ਸਾਹਿਬ ਨੂੰ, ਮਾਨਯੋਗ ਮੁੱਖ ਮੰਤਰੀ ਦੇ ਨਾਮ ਤੇ ਸਾਰੇ ਹੀ ਆਪਣੇ ਆਪਣੇ ਡੀਸੀ ਸਾਹਿਬ ਨੂੰ ਜਿਹੜੇ ਮੰਗ ਪੱਤਰ ਦਿਓ, ਤਾਂ ਜੋ ਇਸ ਸਰਕਾਰ ਦੇ ਕੋਲੋਂ ਜਿਹੜੀ ਆਪਣੀ ਮੰਗ ਪੂਰੀ ਕਰਾ ਸਕੀਏ। ਅਸੀਂ ਵੀ ਜਲੰਧਰ ਵੱਲੋਂ ਜਿਹੜੀ ਮੀਟਿੰਗ ਕਰਕੇ ਕੱਲ੍ਹ ਸੋਮਵਾਰ ਨੂੰ ਅਸੀਂ ਇੱਕ ਮੰਗ ਪੱਤਰ ਜਿਹੜਾ ਉਹ ਮੁੱਖ ਮੰਤਰੀ ਦੇ ਨਾਮ ਡੀਸੀ ਸਾਹਿਬ ਨੂੰ ਜਿਹੜਾ ਦੇਣ ਜਾ ਰਹੇ ਹਾਂ, ਜਿਨ੍ਹਾਂ ਵਿੱਚ ਅਲੱਗ-ਅਲੱਗ ਜਿਹੜੀਆਂ ਵਾ ਸੰਸਥਾਵਾਂ ਜਿਹੜੀਆਂ ਨੇ ਜਲੰਧਰ ਵਿੱਚ ਦੇ ਰਹੀਆਂ। ਮੇਰੀ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਆਪਾਂ ਸਾਰੇ ਲੋਕ ਬੈਠੇ ਹਾਂ, ਉੱਥੇ ਉੱਥੇ ਹੀ ਆਪਾਂ ਆਪਣੇ ਆਪਣੇ ਡਿਸਟ੍ਰਿਕਟ ਵਾਈਜ਼ ਆਪਣੇ ਡਿਸਟ੍ਰਿਕਟ ਜਿਹੜੇ ਆ ਉਹਨਾਂ ਨੂੰ ਆਪਣੇ ਡੀਸੀ ਸਾਹਿਬ ਨੂੰ ਜਿਹੜੇ ਨੇ ਉਹ ਮੰਗ ਪੱਤਰ ਦਿਓ, ਤਾਂ ਜੋ ਅਸੀਂ ਜਿਹੜੀ ਆਪਣੇ ਸਮਾਜ ਦੀ ਜਿਹੜੀ ਉਹ ਗੱਲ ਕਰ ਸਕੀਏ। ਜੈ ਕਬੀਰ, ਧੰਨ ਕਬੀਰ, ਜੈ ਭੀਮ, ਜੈ ਭਾਰਤ।
The Daily India News.